ਆਹ ਲਓ ਜੀ, ਆਪਾਂ ਇੱਕ ਕੌਲੀ ਪਾਈ ਆ ਆਟਾ। ਆਟਾ ਮੇਰਾ ਛਾਣ ਕੇ ਲਿਆਂਦਾ ਮੈਂ। ਤੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਜਮੈਣ ਤੇ ਨਾ ਸੌਂਫ ਐਡ ਕਰਾਂਗੇ, ਕਿ ਇਹਦੇ ਨਾਲ ਵਧੀਆ ਹਾਜ਼ਮਾ ਜਿਹਾ ਹੁੰਦਾ। ਤੇ ਬਾਕੀ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਇਹ 'ਚ ਤੇਲ ਪਾਵਾਂਗੇ। ਮੋਣ ਕਹਿ ਦਿੰਦੇ ਨੇ ਇਹਨੂੰ, ਅੱਗੇ ਬੀਬੀਆਂ ਇਹਨੂੰ ਕਹਿੰਦੀਆਂ ਸੀ ਮੋਣ ਪਾਇਆ। ਜਿਹੜੇ ਹਲਵਾਈ ਸ਼ੱਕਰਪਾਰੇ ਬਣਾਉਂਦੇ ਨੇ ਨਾ, ਉਹਦੇ ਵਿੱਚ ਵੀ ਇਹਨੂੰ ਪਾਇਆ ਜਾਂਦਾ। ਜਿਵੇਂ ਤੇਲ ਆ ਚਾਹੇ ਰਿਫਾਇੰਡ ਆ, ਉਹ ਵਿੱਚ ਇਹਦੇ ਐਡ ਕੀਤਾ ਜਾਂਦਾ, ਤੇ ਤਾਂ ਕਿ ਫਿਰ ਇਹ ਆਟਾ ਵਧੀਆ ਬਣ ਜਾਂਦਾ ਇਹਦੇ ਨਾਲ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤਾਂ ਕਿ ਇਹਦੇ ਚੰਗੀ ਤਰ੍ਹਾਂ ਸਾਰੇ ਪਾਸੇ ਲੱਗੇ। ਆਪਾਂ ਦੋਨੇ ਹੱਥਾਂ ਨਾਲ ਮਲ ਲੈਂਦੇ ਚੰਗੀ ਤਰ੍ਹਾਂ। ਆਹ ਲਓ ਜੀ, ਦੇਖੋ ਕਿੰਨਾ ਸੋਹਣਾ ਭੁਰਭੁਰਾ ਜਿਹਾ ਹੋ ਗਿਆ ਨਾ। ਲਓ ਜੀ, Manveer ਲੱਗੀ ਹੈ ਜਿੱਦ ਕਰਨ। ਅੱਜ ਹੈਗਾ ਸੰਡੇ, ਹੁਣ ਕਹਿੰਦੀ ਤਿੰਨ ਵਜੇ ਵਾਲੀ ਚਾਹ ਬਣਾਓ ਤੇ ਨਾਲੇ ਮੈਨੂੰ ਦੋ ਚਾਰ ਨਾ ਮੱਠੀਆਂ ਬਣਾ ਕੇ ਦਿਓ ਮਿੱਠੀਆਂ ਦਾਦੀ। ਮੈਂ ਪਰੇ ਟਲਦੀ ਸੀ, ਪਰ ਇਹਨੇ ਮੈਨੂੰ ਟਲਣ ਨਹੀਂ ਦਿੱਤਾ। ਮੈਂ ਕਹਿੰਦੀ ਸੀ ਨਹੀਂ। ਚਲੋ ਜੀ, ਹੋ ਗਿਆ ਆਪਣਾ ਮੋਣ ਪੂਰਾ। ਹੁਣ ਆਪਣੀ ਭਿਉਂਤੀ ਹੋਈ ਹੈ ਸ਼ੱਕਰ। ਸ਼ੱਕਰ ਦੇ ਥਾਂ ਤੁਸੀਂ ਗੁੜ ਵੀ ਭਿਉਂ ਸਕਦੇ ਹੋ, ਸ਼ੱਕਰ ਵੀ ਭਿਉਂ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ। ਮੈਂ ਸ਼ੱਕਰ ਪਾਈ ਆ। ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਇਕੱਠਾ ਨਹੀਂ ਪਾਉਣਾ, ਮਤਲਬ ਇਹ ਜ਼ਿਆਦਾ ਪਤਲਾ ਵੀ ਨਾ ਹੋ ਜਾਵੇ ਤੇ ਬਾਹਲਾ ਕੈੜਾ ਵੀ ਨਾ ਹੋ ਜਾਵੇ। ਫਿਰ ਕੈੜੇ ਤੋਂ ਪਤਲਾ ਕਰਨਾ ਵੀ ਔਖਾ ਹੋ ਜਾਣਾ, ਪਤਲੇ ਤੋਂ ਕੈੜਾ ਕਰਨਾ ਵੀ ਔਖਾ ਹੋ ਜਾਣਾ ਬਾਈ ਇਹ। ਹੁਣ ਆਹ ਲਓ ਜੀ, ਆਟਾ ਆਪਣਾ ਤਿਆਰ ਹੈ। ਦੇਖੋ ਕਿੰਨਾ ਸੋਹਣਾ ਹੋ ਗਿਆ, ਸੌਫਟ ਸੌਫਟ ਹੋ ਗਿਆ ਤੇ ਵਿੱਚ ਆਹ ਕਿੰਨੀ ਸੋਹਣੀ ਲੱਗਦੀ ਹੈ, ਸੌਂਫ ਤੇ ਜਮੈਣ ਦਿਸ ਰਹੀ ਹੈ ਵਿੱਚ ਹੀ। ਆਹ ਲਓ ਜੀ, ਹੁਣ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕ ਕੇ ਰੱਖ ਦਿੰਦੇ ਹਾਂ। ਜਦ ਨੂੰ ਆਪਾਂ ਉਧਰ ਪਾਉਂਦੇ ਹਾਂ ਕੜਾਹੀ ਦੇ ਵਿੱਚ, ਚਾਹੇ ਰਿਫਾਇੰਡ ਚਾਹੇ ਤੇਲ, ਜੋ ਵੀ ਕੁਛ ਪਾਉਣਾ ਆਪਾਂ ਉਹ ਪਾਵਾਂਗੇ ਤੇ ਉਹ ਤੋਂ ਬਾਅਦ ਪਕਾਵਾਂਗੇ ਜੀ, ਦਿਖਾਉਂਦੇ। ਲਓ ਜੀ, ਹੁਣ ਆਪਣੀ ਤਿਆਰੀ ਆ। ਆਪਣਾ ਆਟਾ ਗੁੰਨ ਕੇ ਰੈਸਟ ਤੇ ਰੱਖਿਆ ਦੋ ਮਿੰਟ ਲਈ। ਹੁਣ ਆਪਾਂ ਧਰਦੇ ਹਾਂ ਜੀ ਕੜਾਹੀ ਤੇ ਇਹਦੇ ਵਿੱਚ ਪਾਉਂਦੇ ਹਾਂ ਜੀ ਆਪਾਂ ਰਿਫਾਇੰਡ। ਇਹ ਰਿਫਾਇੰਡ ਆਪਾਂ ਜਿੰਨਾ ਕੁ ਪਾਉਣਾ ਥੋੜ੍ਹਾ ਪਾਵਾਂਗੇ, ਦੋ ਤਿੰਨ ਪੂਰ ਹੋ ਜਾਣਗੇ। ਜੇ ਜ਼ਿਆਦਾ ਪਾਵਾਂਗੇ ਫਿਰ ਜ਼ਿਆਦਾ ਹੋ ਜਾਊਗਾ, ਕੋਈ ਜ਼ਿਆਦਾ ਦੀ ਬਾਹਲੀ ਲੋੜ ਨਹੀਂ ਹੈਗੀ। ਇੰਨੇ ਦੇ ਵਿੱਚ ਆਪਣਾ ਬਣ ਜਾਣਾ ਬਸ। Manveer ਲੱਗੀ ਹੋਈ ਜਿੱਦ ਕਰਨ, ਅਜੇ ਵੀ ਪਤਾ ਨਹੀਂ ਉਹ ਕੀ ਕਹੂਗੀ। ਅਜੇ ਕਰਦੀ ਸੀ ਪਿੱਛੇ ਨੂਣ ਵਾਲੇ ਦੋ ਲਾ ਕੇ ਮੈਨੂੰ। ਆਹ ਲਓ ਜੀ, ਤੇ ਆਹ ਆਪਣਾ ਜੀ ਆਟਾ ਦੇਖੋ ਕਿੰਨਾ ਸੋਹਣਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੇੜੇ ਬਣਾਉਣ ਲੱਗੇ ਹਾਂ ਜੀ ਇਹਦੇ। ਇਹਨੂੰ ਪੇੜੇ ਨੂੰ ਵੀ ਆਪਾਂ ਨਾ ਹੱਥ ਨੂੰ ਵੀ ਆ ਥੋੜਾ ਜਿਹਾ ਰਿਫਾਈਂਡ ਹੀ ਲਾਵਾਂਗੇ ਵੀ ਸੋਹਣਾ ਹੋ ਜਾਵੇ। ਲਓ ਜੀ, ਤੇ ਚੱਕਲੇ ਤੇ ਵੀ ਆਪਾਂ ਥੋੜਾ ਜਿਹਾ ਰਿਫਾਈਂਡ ਲਾਉਂਦੇ ਹਾਂ। ਦੇਖੋ ਹਵਾ ਪੈਂਦੀ ਹੈ ਇੱਥੇ ਟਾਕੀ ਥਾਈਂ ਬੇਬੇ ਦੇ ਚੁੱਲ੍ਹੇ ਨੂੰ ਅੱਜ। ਤੇ ਲਓ ਜੀ, ਆਪਾਂ ਇਹਨੂੰ ਵੀ ਰਿਫਾਈਂਡ ਹੀ ਲਾਉਂਦੇ ਹਾਂ ਥੋੜਾ ਜਿਹਾ, ਤਾਂ ਕਿ ਇਹ ਸੌਖਾ ਹੋ ਜਾਵੇ ਥੋੜਾ ਜਿਹਾ। ਇਹ ਰੱਖਣੀ ਹੈ ਥੋੜੀ ਜਿਹੀ ਮੋਟੀ ਹੋਈ, ਬਾਹਲਾ ਪਤਲਾ ਨਹੀਂ ਕਰਨਾ। ਜੇ ਬਾਹਲਾ ਪਤਲਾ ਕਰ ਲਿਆ ਤਾਂ ਉਹੀ ਕੈੜਾ ਕੈੜਾ ਜਿਹਾ ਹੋ ਜੂ। ਥੋੜੀ ਜਿਹੀ ਮੋਟੀ ਰੱਖ ਕੇ ਆਪਾਂ ਇਹਨੂੰ ਕੱਟਾਂਗੇ ਤੇ ਜਦ ਨੂੰ ਫਿਰ ਅਸੀਂ ਕਰਦੇ ਹਾਂ। ਆ ਲਓ ਜੀ, ਲਓ ਜੀ, ਤੇਲ ਸਾਡਾ ਬਿਲਕੁਲ ਗਰਮ ਹੋ ਚੁੱਕਿਆ। ਆਪਾਂ ਪਹਿਲਾਂ ਇੱਕ ਛੋਟੀ ਜਿਹੀ ਸਿੱਟ ਕੇ ਦੇਖਦੇ ਹਾਂ ਉਬਲਦੀ। ਲਓ ਜੀ, ਪੂਰੀ ਰਿੱਝਣ ਲੱਗ ਗਈ। ਹੁਣ ਲਓ ਜੀ, ਆ ਸਾਰੀਆਂ ਮੱਠੀਆਂ ਮੈਂ ਦੋ ਤਿੰਨ ਰੋਟੀਆਂ ਦੀਆਂ ਪਹਿਲਾਂ ਮੈਂ ਕੱਟ ਲਈਆਂ ਨੇ ਤੇ ਅਜੇ ਮੇਰੀਆਂ ਦੋ ਤਿੰਨ ਦੀਆਂ ਰਹਿੰਦੀਆਂ ਨੇ। ਹੁਣ ਆਪਾਂ ਕੱਲੀ ਕੱਲੀ ਕਰਕੇ ਇਹਦੇ ਵਿੱਚ ਛੱਡਾਂਗੇ। ਇਹਨਾਂ ਨੇ ਬਹੁਤ ਜਲਦੀ ਬਣਨਾ, ਇਹਨਾਂ ਨੇ ਟਾਈਮ ਨਹੀਂ ਦੇਣਾ ਇੰਨਾ। ਲਓ ਜੀ, ਮਨਵੀਰ ਫਿਰਦੀ ਆ ਜੇ ਪਰੇ ਤੁਰੀ, ਇਹਨੇ ਮਿੰਟਾਂ 'ਚ ਹੀ ਆ ਵੜਨਾ ਮੇਰੇ ਕੋਲੇ ਇੱਥੇ ਹੁਣ। ਥੋੜਾ ਜਿਹਾ ਆਪਾਂ ਗੈਸ ਘੱਟ ਕਰਦੇ ਹਾਂ, ਗੈਸ ਜ਼ਿਆਦਾ ਤੇ ਇੱਕ ਮਿੰਟਾਂ 'ਚ ਆਪਣੀਆਂ ਮੱਠੀਆਂ ਬਣ ਕੇ ਪਹਿਲਾ ਪੂਰ ਤਿਆਰ ਹੋ ਗਿਆ ਜੀ। ਆ ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਦੂਜਾ ਪੂਰ। ਦੇਖੋ ਕਿੰਨੀਆਂ ਸੋਹਣੀਆਂ ਨੇ। ਚਾਨਣਾ ਛੱਡ ਮਨਵੀਰ, ਮੈਨੂੰ ਇੱਥੇ ਦੀਂਦਾ ਨਹੀਂ ਹਨੇਰੇ 'ਚ। ਦੇਖੋ ਜੀ ਕਿੰਨੀਆਂ ਸੋਹਣੀਆਂ ਨੇ। ਹੁਣ ਆਪਾਂ ਪਾਉਂਦੇ ਹਾਂ ਜੀ ਦੂਜਾ ਪੂਰ। ਆ ਲਓ ਜੀ, ਬਹੁਤ ਛੇਤੀ ਇਹ ਬਣਦੀਆਂ ਨੇ। ਜਿਹੜੀਆਂ ਨੂਣ ਵਾਲੀਆਂ ਨੇ ਉਹ ਥੋੜਾ ਜਿਹਾ ਜ਼ਿਆਦਾ ਟਾਈਮ ਲੈਂਦੀਆਂ ਨੇ, ਜਿਹੜੀ ਹੈਗੀ ਮਿੱਠੀ ਆ ਇਹ ਬਹੁਤ ਜਲਦੀ ਤਿਆਰ ਹੁੰਦੀ ਆ। ਆਪਾਂ ਥੋੜੀਆਂ ਥੋੜੀਆਂ ਪਾਵਾਂਗੇ, ਨਹੀਂ ਤਾਂ ਫਿਰ ਜਿਵੇਂ ਮੂਹਰਲੀਆਂ ਪਹਿਲਾਂ ਪੈ ਗਈਆਂ ਉਹਨੇ ਪਿੱਛੇ ਰਹਿ ਜਾਣਾ। ਦੇਖੋ ਕਿਵੇਂ ਡੱਡੂਆਂ ਵਾਂਗੂ ਫੁੱਲਦੀਆਂ ਨੇ ਵਿੱਚ। ਲਓ ਜੀ ਭਾਈ, ਦੇਖੋ ਹੁਣ ਤਿੰਨ ਵਜੇ ਵਾਲੀ ਚਾਹ ਦਾ ਟਾਈਮ ਆ। ਮਨਵੀਰ ਨੇ ਦੁੱਧ ਪੀਣਾ ਹੁੰਦਾ, ਅਸੀਂ ਬਾਕੀ ਚਾਹ ਵਾਲਿਆਂ। ਦੇਖੋ ਕਿੰਨੀਆਂ ਸਵਾਦ ਲੱਗਣਗੀਆਂ ਇਹਦੇ ਨਾਲ। ਆ ਲਓ ਜੀ, ਪਤਾ ਜੀ ਦੂਜਾ ਪੂਰ ਵੀ। ਹਵਾ ਚੱਲਦੀ ਹੈ ਇੱਥੇ, ਗੈਸ ਨੂੰ ਮੇਰੇ ਨੂੰ ਨਾ ਹਵਾ ਪੈਂਦੀ ਹੈ ਇੱਧਰ ਟਾਕੀ ਥਾਈਂ। ਆ ਲਓ ਜੀ, ਅਸੀਂ ਆ ਲਓ ਜੀ, ਆਪਣੀਆਂ ਮੱਠੀਆਂ ਤਿਆਰ ਨੇ ਜੀ। ਹੁਣ ਆਹੀ ਰਹਿ ਗਈਆਂ ਪੰਜ ਸੱਤ। ਦੇਖੋ ਵੀ ਇਹ ਨਾ ਮੋਟੀਆਂ ਮੋਟੀਆਂ ਕੱਢੀਆਂ ਨੇ ਆਪਾਂ, ਬਾਹਲੀ ਬਰੀਕ ਨਹੀਂ ਹੈਗੀ। ਜੇ ਬਾਹਲੀ ਬਰੀਕ ਕਰ ਦਾਂਗੇ, ਕੁੜਕ ਜਿਹੀ ਹੋ ਜੂਗੀ। ਮੈਂ ਪਾਈਆਂ ਵੀ ਇਹਦੇ ਵਿੱਚ ਕੜਾਹੀ ਥੋੜ੍ਹੀਆਂ ਥੋੜ੍ਹੀਆਂ ਨੇ ਕਿ ਰਿਫਾਇੰਡ ਮੈਂ ਉਸ ਹਿਸਾਬ ਜੇ ਨਾਲ ਪਾਇਆ ਸੀ, ਕਿ ਜੇ ਇਹਨੂੰ ਆਪਾਂ ਜ਼ਿਆਦਾ ਰਿਫਾਇੰਡ ਪਾਉਂਦੇ ਹਾਂ, ਜ਼ਿਆਦਾ ਮੱਠੀ ਤਾਂ ਪਾ ਨਹੀਂ ਸਕਦੇ। ਜਾਨੂੰ ਪਾਈਆਂ ਹੋਈਆਂ ਮੂਹਰਲੀਆਂ ਨੂੰ ਜ਼ਿਆਦਾ ਸੇਕ ਲੱਗ ਜਾਂਦਾ, ਜਾਨੂੰ ਹੋਰ ਪਿੱਛੇ ਪਾਉਂਦੇ ਆ, ਇਹ ਤਾਂ ਦਸ ਕਈ ਮਸਾਂ ਪੈਂਦੀਆਂ ਨੇ। ਲਓ ਜੀ, ਆਹ ਲਾਸਟ ਪੂਰ ਸੀਗਾ। ਮੈਂ ਦੇਖੋ, ਇੱਕ ਮਿੰਟ ਲੱਗਦਾ ਇਹਨਾਂ ਨੂੰ ਪਕਾਉਣ ਨੂੰ। ਹੁਣ ਮਨਵੀਰ ਗੇ ਹੁਣ ਮਨਵੀਰ ਗੇੜਾ ਦੇ ਗਈ ਵੀ ਬਣ ਗਈਆਂ। ਆਹ ਲਓ ਜੀ, ਤਿਆਰ ਨੇ। ਦੇਖੋ ਕਿਵੇਂ ਫੁੱਲਦੀਆਂ ਨੇ ਡੱਡੂਆਂ ਵਾਂਗੂ। ਇਹ ਤੁਹਾਡੀ ਮਰਜ਼ੀ ਹੈ, ਜਿਵੇਂ ਹੁਣ ਮੈਂ ਸ਼ੱਕਰ ਪਾਈ ਆ, ਚਾਹੇ ਗੁੜ ਪਾ ਲਓ, ਚਾਹੇ ਤੁਸੀਂ ਚੀਨੀ ਪਾ ਲਓ, ਇਹ ਤੁਹਾਡੀ ਮਰਜ਼ੀ ਹੈ। ਜਿਵੇਂ ਮੈਂ ਰਿਫਾਇੰਡ ਪਾਇਆ, ਤੁਸੀਂ ਤੇਲ ਪਾ ਲਓ, ਚਾਹੇ ਰਿਫਾਇੰਡ ਪਾ ਲਓ, ਚਾਹੇ ਭਾਈ ਦੇਸੀ ਘਿਓ 'ਚ ਬਣਾ ਲਓ, ਇਹ ਆਪਦੀ ਇੱਛਾ। ਲਓ ਜੀ, ਮੱਠੀਆਂ ਬਣ ਕੇ ਆਪਣੀਆਂ ਤਿਆਰ ਨੇ ਜੀ। ਲਓ ਜੀ, ਆਪਾਂ ਗੈਸ ਕਰਤਾ ਬੰਦ। ਹੁਣ ਆਪਣੀਆਂ ਮੱਠੀਆਂ ਬਣ ਕੇ ਤਿਆਰ ਨੇ ਜੀ। ਦਿਖਾਉਂਦੇ ਹਾਂ, ਮੇਰੇ ਪੈਰ ਤੇ ਹੀ ਲੱਗ ਜਾਣੀ ਸੀ। ਆ ਲਓ ਜੀ, ਦੇਖੋ ਸਾਰੀਆਂ ਦਾ ਕਲਰ ਕਿੰਨਾ ਸੋਹਣਾ ਐ ਪਈਆਂ ਨੇ, ਕਿਵੇਂ ਹਲਵਾਈ ਦੀ ਦੁਕਾਨ ਤੇ ਬਿਸਕੁਟ ਪਏ ਹੁੰਦੇ ਨੇ। ਹੁਣ ਤਾਂ ਭਾਈ ਬਿਸਕੁਟ ਤਾਂ ਸਸਤੇ ਨੇ, ਮੱਠੀ ਮਹਿੰਗੀ ਪੈਂਦੀ ਹੈ ਹੁਣ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਨੇ, ਗਰਮ ਗਰਮ ਪਈਆਂ ਨੇ। ਹੁਣ ਚਾਹ ਬਣਾਵਾਂਗੇ, ਮਨਵੀਰ ਨੂੰ ਮਾਰਦੇ ਹਾਂ ਹਾਕ। ਲਓ ਜੀ।